Punjab Haryana live ਦੇ ਨਾਲ ਤਾਂ ਇਸ ਟਾਈਮ ਮਲੋਟ ਦੀ ਦਾਣਾ ਮੰਡੀ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਜਿਹੜੇ ਮਜ਼ਦੂਰ ਤੇ ਕਿਸਾਨ ਨੇ ਆਪਦੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਧਰਨੇ ਪ੍ਰਦਰਸ਼ਨਾਂ ਤੇ ਉਤਰੇ ਹੋਏ ਨੇ। ਤਾਂ ਉੱਥੇ ਹੀ ਮੇਰੇ ਨਾਲ ਮਜ਼ਦੂਰ ਆਗੂ ਨੇ, ਜਿੱਥੇ ਮਜ਼ਦੂਰਾਂ ਦੀ ਆਵਾਜ਼ ਹਮੇਸ਼ਾ ਬੁਲੰਦ ਕਰਦੇ ਆਏ ਨੇ। ਤਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕਿੱਦਾਂ ਦੀ ਜਿਹੜੀ ਆਵਾਜ਼ ਹੈ, ਮੰਗਾਂ ਨੇ ਜਿਹੜੀਆਂ ਤੁਸੀਂ ਅੱਜ ਲੈ ਕੇ, ਕੀ ਹਾਲਾਤ ਨੇ ਜਿਹੜੇ ਅੱਜ ਦੇ ਪੂਰੇ ਪੰਜਾਬ ਦੇ ਬਣੇ ਹੋਏ ਆ?
ਪੂਰੇ ਪੰਜਾਬ ਦੇ ਹਾਲਾਤ ਬਹੁਤ ਬੁਰੇ ਬਣੇ ਹੋਏ ਆ। ਜਿੰਨਾ ਧੱਕਾ ਪਿਛਲੇ ਸੱਤਰ ਪਝੱਤਰ ਸਾਲਾਂ 'ਚ ਹੋਇਆ, ਭਗਵੰਤ ਮਾਨ ਸਾਹਿਬ ਨੇ ਢਾਈ ਤਿੰਨ ਸਾਲਾਂ ਦੇ ਵਿੱਚ ਉਹ ਸਾਰੀਆਂ ਕਸਰਾਂ ਕੱਢਤੀਆਂ। ਦੋਵੇਂ ਹੱਥੀ ਇਹਦੇ ਮੰਤਰੀ, ਇਹਦੇ ਐਮਐਲਏ ਤੇ ਇਹਦਾ ਹੋਰ ਬਾਕੀ ਦਾ ਸਾਰਾ ਲੱਗ ਲਬੇੜ ਵਾਲਾ ਜਿਹੜਾ ਹੇਠਲਾ ਸਾਰਾ ਤਾਣਾ ਬਾਣਾ, ਉਹ ਲੁੱਟਣ ਤੇ ਲੱਗਿਆ ਹੋਇਆ ਲੋਕਾਂ ਨੂੰ ਔਰ ਦਿੱਤਾ ਕੁਝ ਨਹੀਂ ਜਾ ਰਿਹਾਗਾ। ਪੁਲਿਸ ਦੇ ਜ਼ੋਰ ਦੇ ਉੱਤੇ ਲੋਕਾਂ ਦੀ ਆਵਾਜ਼ ਦੇ ਗਲ ਗੁੱਠਾ ਦਿੱਤਾ ਜਾ ਰਿਹਾ। ਆਏ ਰੋਜ਼ ਨੌਜਵਾਨਾਂ ਨੂੰ ਚੱਕ ਚੱਕ ਕੇ ਝੂਠੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਆ। ਇਸੇ ਤਰ੍ਹਾਂ ਦੇ ਨਾਲ ਜਿਹੜੀ ਕੋਈ ਜਥੇਬੰਦੀ ਆਵਾਜ਼ ਉਠਾਉਂਦੀ ਹੈ, ਉਹਨਾਂ ਤੇ ਲਾਠੀ ਚਾਰਜ ਹੁੰਦਾ। ਤੁਸੀਂ ਦੇਖਿਆ ਜਿਹੜਾ ਕਹਿੰਦਾ ਹੁੰਦਾ ਸੀ ਮੈਂ ਤਾਂ ਕਿਸਾਨ ਦਾ ਪੁੱਤ ਆ, ਸ਼ੰਭੂ ਖਨੌਰੀ ਬਾਰਡਰ ਤੇ ਬੈਠੇ ਲੋਕਾਂ ਦੇ ਸਾਰਾ ਸਮਾਨ ਰਾਤੋਂ ਰਾਤ ਚੱਕ ਲਿਆ ਇਹਨਾਂ ਨੇ। ਇਹਨਾਂ ਦੇ ਟਰਾਲੀ ਚੋਰ ਦਾ ਟੈਗ ਲੱਗ ਗਿਆ। ਇਕੱਲੇ ਟਰਾਲੀ ਚੋਰ ਨਹੀਂ, ਇਹ ਕੜਛੀਆਂ ਤੇ ਪਤੀਲੀਆਂ ਚੱਕਣ ਲੱਗ ਗਏ। ਇਹਨਾਂ ਨੂੰ ਹੁਣ ਕੜਛੀ ਚੋਰ ਕਹੀਏ, ਪਤੀਲੀ ਚੋਰ ਕਹੀਏ ਕਿ ਟਰਾਲੀ ਚੋਰ ਕਹੀਏ? ਇਹ ਤਾਂ ਹੁਣ ਮਜ਼ਦੂਰਾਂ ਦੇ ਨਾਲ ਵੀ ਉਦੋਂ ਗਾਂਹ ਜਿਹੜਾ ਮਨਰੇਗਾ ਦਾ ਕੰਮ ਆ, ਉਹ ਕੀਤੇ ਹੋਏ ਕੰਮ ਦੇ ਪੈਸੇ ਹੀ ਨਹੀਂ ਦੇ ਰਹੇਗੇ। ਮਜ਼ਦੂਰਾਂ ਨੂੰ ਮਨਰੇਗਾ ਦਾ ਕੰਮ ਨਹੀਂ ਦੇ ਰਹੇਗੇ। ਇਸੇ ਤਰ੍ਹਾਂ ਦੇ ਨਾਲ ਮਜ਼ਦੂਰਾਂ ਨਾਲ ਦਾ ਮੀਟਿੰਗਾਂ ਦੇ ਦੇ ਕੇ ਭਗਵੰਤ ਮਾਨ ਮੁੱਕਰ ਜਾਂਦਾ। ਹਰ ਵਾਰ ਜਿਹੜੇ ਗੀਤ ਗਾਉਂਦਾ ਸੀ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਹੁਣ ਕੰਮੀਆਂ ਦੇ ਵਿੱਚੋਂ ਮੁਸ਼ਕ ਆਉਂਦਾ ਇਹਨੂੰ। ਔਰ ਇਹਨੂੰ ਜੇ ਅੱਜ ਕੱਲ੍ਹ ਜੱਫੀਆਂ ਪੈਂਦੀਆਂ ਉਹਦੀਆਂ, ਤਾਂ ਉਹ ਕਾਰਪੋਰੇਟ ਘਰਾਣਿਆਂ ਨਾਲ ਪੈਂਦੀਆਂ, ਅਡਾਨੀਆਂ ਅੰਬਾਨੀਆਂ ਨਾਲ ਪੈਂਦੀਆਂ ਔਰ ਬਾਹਰਲੇ ਮੁਲਕਾਂ ਦੀਆਂ ਕੰਪਨੀਆਂ ਦੇ ਨਾਲ ਉਹ ਪੂਰੀ ਤਰ੍ਹਾਂ ਦੇ ਨਾਲ ਮਿਲ ਕੇ ਪੰਜਾਬ ਨੂੰ ਲੁੱਟਣ ਦੇ ਕੰਮ ਤੇ ਲੱਗਿਆ ਹੋਇਆ। ਸਾਡੀਆਂ ਮੰਗਾਂ ਦੇ ਵਿੱਚ ਜਿੱਥੇ ਇਹ ਮੰਗ ਆ ਕਿ ਸਾਡੀਆਂ ਪੈਨਸ਼ਨਾਂ ਦੀ ਰਾਸ਼ੀ ਵਧਾਓ, ਵਾਅਦਾ ਕੀਤਾ ਸੀ ਇਹਨਾਂ ਨੇ ਕਿ ਅਸੀਂ ਜਿਹੜਾ ਹੈਗਾ ਮਤਲਬ ਮਜ਼ਦੂਰ ਔਰਤਾਂ ਨੂੰ, ਸਾਰੇ ਪੰਜਾਬ ਦੀਆਂ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਉਦੋਂ ਬੜਾ ਗੱਜ ਗੱਜ ਕੇ ਭਗਵੰਤ ਮਾਨ ਤਿੰਗੜ ਤਿੰਗੜ ਕੇ ਬੋਲਦਾ ਸੀ ਕਿ ਜੀ ਮੈਨੂੰ ਵਿਰੋਧੀਆਂ ਨੇ ਸਵਾਲ ਕੀਤਾ ਕਿ ਇੰਨੇ ਪੈਸੇ ਕਿੱਥੋਂ ਲਿਆਉਂਗੇ? ਕਹਿੰਦਾ ਅਸੀਂ ਹਿਸਾਬ ਲਾ ਲਿਆ ਤੇ ਸਾਡੇ ਹਿਸਾਬ ਦੇ ਨਾਲ ਕਹਿੰਦਾ ਵੀ ਇਹਦੇ ਦੇ ਪੈਸਾ ਖਰਚ ਹੋਣਾ ਸਾਰੇ ਦਾ ਸਾਰਾ ਬਾਰਾਂ ਹਜ਼ਾਰ ਕਰੋੜ ਰੁਪਈਆ ਤੇ ਰੇਤੇ ਦੀ ਲੀਕੇਜ ਬੰਦ ਕਰਕੇ ਵੀਹ ਹਜ਼ਾਰ ਕਰੋੜ ਰੁਪਈਆ ਅਸੀਂ ਕਮਾ ਲਾਂਗੇ ਉਹਦੇ ਚੋਂ, ਉਹਦੇ ਚੋਂ ਤਾਂ ਸਾਡੇ ਕੋਲੇ ਪੈਸੇ ਬਚ ਜਿਆ ਕਰਨਗੇ। ਤੇ ਹੁਣ ਸਾਢੇ ਤਿੰਨ ਸਾਲ ਹੋ ਗਏ, ਦੁੱਕੀ ਨਹੀਂ ਕਿਸੇ ਨੂੰ ਦਿੱਤੀ ਗਈ। ਐਵੇਂ ਹੀ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਆ। ਲੈਂਡ ਪੂਲਿੰਗ ਪਾਲਿਸੀ ਇਕੱਲੇ ਕਿਸਾਨਾਂ ਦੀ ਤਬਾਹੀ ਨਹੀਂ ਕਰਦੀ, ਮਜ਼ਦੂਰਾਂ ਦਾ ਉਦੋਂ ਵੀ ਵੱਡਾ ਉਜਾੜਾ ਕਰੂਗੀ। ਉਹਦੇ ਵਿੱਚ ਮਸਲਾ ਕੀ ਹੈ? ਮਸਲਾ ਇਹ ਹੈ ਕਿ ਮਨਰੇਗਾ ਦਾ ਕੰਮ ਪਹਿਲਾਂ ਨਗਰ ਪੰਚਾਇਤਾਂ ਬਣਾ ਕੇ ਖੋਲ੍ਹਿਆ, ਹੁਣ ਅੱਡ ਅੱਡ ਸਕੀਮਾਂ ਦੇ ਨਾਲ ਵੀ ਇੱਥੇ ਨਹੀਂ ਕੰਮ ਕਰਨ ਦੇਣਾ, ਇੱਥੇ ਨਹੀਂ ਕੰਮ ਕਰਨ ਦੇਣਾ, ਉਹ ਮਨਰੇਗਾ ਦਾ ਕੰਮ ਖੋਲ੍ਹਿਆ।
ਜਦੋਂ ਲੈਂਡ ਪੂਲਿੰਗ ਪਾਲਿਸੀ ਤਹਿਤ ਪਿੰਡਾਂ ਨੂੰ ਸ਼ਹਿਰ ਬਣਾਤਾ, ਸਾਡਾ ਮਨਰੇਗਾ ਦਾ ਕੰਮ ਤਾਂ ਗਿਆ, ਪੰਜ ਮਰਲੇ ਦੇ ਪਲਾਟ ਦੀ ਸਕੀਮ ਗਈ ਸਾਡੀ, ਔਰ ਜਿਹੜਾ ਮਾੜਾ ਮੋਟਾ ਰੁਜ਼ਗਾਰ ਖੇਤੀ 'ਚ ਮਿਲਦਾ ਉਹ ਸਾਰੇ ਦਾ ਸਾਰਾ ਤਬਾਹ ਹੋ ਜਾਊਗਾ। ਲੋਕਾਂ ਨੂੰ ਝੁੱਗੀ ਪਾਉਣ ਵਾਸਤੇ ਵੀ ਥਾਂ ਨਹੀਂ ਮਿਲਣਾਗਾ, ਤੇ ਜਿਹੜੇ ਕੋਈ ਝੁੱਗੀ ਝੌਂਪੜੀਆਂ ਵਾਲੇ ਪਹਿਲਾਂ ਉਹਨਾਂ ਦੇ ਉੱਤੇ ਉਹ ਪਹਿਲਾਂ ਹੀ ਬੁਲਡੋਜ਼ਰ ਫੇਰਦੇ ਆ ਥਾਂ ਥਾਂ ਦੇ ਉੱਤੇ। ਇਸ ਕਰਕੇ ਸਾਡੀਆਂ ਇਹ ਮੰਗਾਂ ਨੇ ਕਿ ਪਲਾਟ ਦਿਓ, ਰੁਜ਼ਗਾਰ ਦਿਓ, ਕਰਜ਼ੇ ਮਾਫ ਕਰੋ, ਚੋਣ ਗਰੰਟੀਆਂ ਲਾਗੂ ਕਰੋ, ਤੇ ਜਿਹੜਾ ਤੁਸੀਂ ਹੁਣ ਪਖੰਡ ਕੀਤਾ ਹੋਇਆ ਵੀ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਜਿਹੜੀਆਂ ਛੋਟੇ ਮਾੜਾ ਮੋਟਾ ਵੇਚਣ ਵਾਲੇ ਆ, ਤੁਸੀਂ ਤਾਂ ਦੇਖਿਆ ਤੁਹਾਡੇ ਲੰਬੀ ਦੇ ਵਿੱਚ ਹੀ ਖਾਲੀ ਲਿਫਾਫੇ ਤੇ ਹੀ ਪਰਚਾ ਦਰਜ ਕਰਤਾ ਮਾਂ ਦੀ ਧੀ ਨੇ। ਇਉਂ ਜਿਹੜੇ ਮਾੜੇ ਮੋਟੇ ਪੀੜਤ ਆ, ਨਸ਼ਾ ਖਾਣ ਵਾਲੇ ਆ, ਉਹਨਾਂ ਦੇ ਪਰਚੇ ਦਰਜ ਕਰ ਕਰਕੇ ਇਹ ਜਿਹੜੇ ਹੈਗੇ ਆ ਉਹ ਮਤਲਬ ਕਾਗਜ਼ਾਂ ਦਾ ਢਿੱਡ ਭਰਦੇ ਆ ਤੇ ਦਿਖਾਉਂਦੇ ਆ ਵੀ ਇੰਨੇ ਲੋਕ ਫੜਦੇ, ਪਰ ਰਾਜਜੀਤ ਦੀ ਕੋਠੀ ਨਹੀਂ ਢਾਈ ਇਹਨਾਂ ਨੇ। ਇਹਨਾਂ ਨੇ ਜਿਹੜੀ ਬੀਬੀ ਫੜੀ ਗਈ ਸੀ ਥਾਰ ਵਾਲੀ, ਉਹਦੀ ਕੋਠੀ ਬੰਨੀ ਨਹੀਂ ਨੱਕ ਕੀਤਾ। ਅਸਲ ਦੇ ਵਿੱਚ ਇਹ ਕਹਿਣ ਦੀਆਂ ਹੋਰ ਆ, ਕਮਾਉਣ ਦੀਆਂ ਹੋਰ ਆ।
ਕੀ ਲੱਗਦਾ ਯੁੱਧ ਨਸ਼ੇ ਵਿਰੁੱਧ ਨਹੀਂ, ਯੁੱਧ ਖਾਸ ਲੋਕਾਂ ਦੇ ਵਿਰੁੱਧ ਲੱਗਦਾ?
ਇਹ ਗਰੀਬ ਲੋਕਾਂ ਦੇ ਵਿਰੁੱਧ ਆ। ਵੈਸੇ ਹੀ ਸਰਕਾਰਾਂ ਸਾਰੀਆਂ ਗਰੀਬ ਲੋਕਾਂ ਦੇ ਖਿਲਾਫ ਹੁੰਦੀਆਂ, ਤੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਆ ਕੱਪੜਾ ਵਪਾਰੀ ਦਾ ਕਤਲ ਹੋਇਆ ਅਬੋਹਰ ਦੇ ਵਿੱਚ, ਮਾੜੀ ਗੱਲ ਹੋਈ ਆ, ਉਹਦੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਪਰ ਇਹਨਾਂ ਨੇ ਚੱਕ ਕੇ ਜੀ ਮੁੰਡੇ ਲਿਆਂਦੇ, ਕਹਿੰਦੇ ਅਸੀਂ ਜੀ ਪੁਲਿਸ ਮੁਕਾਬਲਾ ਬਣਾਤਾ। ਭਗਵੰਤ ਮਾਨ ਤੋਂ ਲੈ ਕੇ ਸਾਰੀ ਪਾਰਟੀ ਲੱਗੀ ਰਹੀ ਵੀ ਬਦਮਾਸ਼ ਢੇਰ ਕਰਤੇ। ਜਦੋਂ ਰੌਲਾ ਪਿਆ ਤੇ ਪੁਲਿਸ ਵਾਲੇ ਕਹਿੰਦੇ ਨਾ ਜੀ ਅਸੀਂ ਤਾਂ ਮਾਰੇ ਨਹੀਂ ਉਹ ਮੁੰਡੇ, ਇਹਦਾ ਜੀ ਇਹਨਾਂ ਦੇ ਨਾਲ ਦਿਆਂ ਨੇ ਗੋਲੀ ਚਲਾਤੀ, ਅਸੀਂ ਤਾਂ ਹਥਿਆਰ ਬਰਾਮਦ ਕਰਾਉਣ ਵਾਸਤੇ ਗਏ ਸੀ। ਐਵੇਂ ਹੀ ਚੰਦ ਭਾਣ ਦੇ ਵਿੱਚ ਸਾਡੇ ਮਜ਼ਦੂਰਾਂ ਦੇ ਉੱਤੇ ਗੋਲੀਆਂ ਚੱਲੀਆਂ, ਉਹਦੇ ਦੋਸ਼ੀਆਂ ਦੇ ਉੱਤੇ ਪਰਚੇ ਦਰਜ ਹੋ ਗਏ ਤਿੰਨ ਸੌ ਸੱਤ ਦੇ, ਉਹਨਾਂ ਤੇ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਹੋ ਗਿਆ। ਆ ਸਾਡੀ ਫਰੀਦਕੋਟ ਵਾਲੀ ਮੈਡਮ ਐਸਐਸਪੀ ਪ੍ਰਿਗਿਆ ਜੈਨ, ਪਿਛਲੇ ਦਿਨਾਂ ਦੇ ਵਿੱਚ ਬੜਾ ਪ੍ਰਚਾਰ ਹੋਇਆ, ਦੇਖੋ ਜੀ ਜਿਹੜਾ ਐਸਬੀਆਈ ਦੇ ਵਿੱਚ ਘਟਾਲਾ ਕੀਤਾ ਸੀ ਉਹ ਫੜ ਲਿਆ, ਪਰ ਉਹਦੇ ਕੋਲੋਂ ਸਵਾ ਮਹੀਨਾ ਡੇਢ ਮਹੀਨਾ ਉਹ ਬੰਦੇ ਨਹੀਂ ਫੜੇ ਗਏ। ਇਹ ਤਾਂ ਨਹੀਂ ਮਤਲਬ ਬੰਦੇ ਨਹੀਂ ਸੀ ਫੜੇ ਜਾਂਦੇ, ਅਸਲ ਦੇ ਵਿੱਚ ਉਹਨਾਂ ਨੂੰ ਖੁੱਲ੍ਹੀ ਛੁੱਟੀ ਦਿੱਤੀ ਹੋਈ ਸੀਗੀ। ਸਗੋਂ ਦੀ ਮਜ਼ਦੂਰਾਂ ਨੂੰ ਚੱਕ ਚੱਕ ਕੇ ਅੰਦਰ ਕਰਦੇ ਆ, ਜਿਹੜੇ ਵੀ ਕਿਤੇ ਮਾੜਾ ਮੋਟਾ ਆਵਾਜ਼ ਉਠਾਉਂਦੇ ਆ, ਜਿਹੜੇ ਮਜ਼ਦੂਰ ਦੋਖੀ ਤਾਕਤਾਂ ਉਹਨਾਂ ਦੇ ਪੱਖ 'ਚ ਭੁਗਤਦੇ ਆ। ਇਸ ਵਾਸਤੇ ਸਰਕਾਰ ਸਾਰੇ ਫਰੰਟਾਂ ਤੇ ਫੇਲ ਆ, ਚਾਹੇ ਉਹ ਕੋਈ ਕਿਸਾਨਾਂ ਦਾ ਫਰੰਟ ਲੈ ਲਓ, ਵਿਦਿਆਰਥੀਆਂ ਵਾਲਾ ਲੈ ਲਓ, ਮੁਲਾਜ਼ਮ ਫਰੰਟ ਲੈ ਲਓ, ਕੋਈ ਹੋਰ ਫਰੰਟ ਲੈ ਲਓ, ਸਾਰੇ ਫਰੰਟਾਂ ਤੇ ਬੁਰੀ ਤਰ੍ਹਾਂ ਫੇਲ ਹੋਈ ਵੀ ਸਰਕਾਰ ਆ, ਤੇ ਲੋਕ ਬਹੁਤ ਸਤੇ ਹੋਏ ਆ ਇਹਨਾਂ ਦੇ ਕੋਲੋਂ।
ਅੱਜ ਧਰਨੇ ਵਾਲਿਆਂ ਦੇ ਉੱਤੇ ਕਹਿੰਦੇ ਲਾਠੀ ਚਾਰਜ ਹੁੰਦਾ, ਧਰਨੇ ਵਾਲਿਆਂ ਤੇ ਸਾਰੇ ਕਹਿੰਦੇ ਧਰਨਿਆਂ ਤੋਂ ਉੱਠੀ ਹੋਈ ਪਾਰਟੀ ਦੱਸਦੇ ਹੁੰਦੇ ਸੀ ਆਪਦੇ ਆਪ ਨੂੰ।
ਧਰਨਿਆਂ 'ਚ ਉੱਠੀ ਪਾਰਟੀ ਕਹਿਣਾ ਗਲਤ ਆ, ਮੈਂ ਕਹਿੰਦਾ ਧਰਨਿਆਂ 'ਚ ਉੱਠੀ ਪਾਰਟੀ ਹੈ ਹੀ ਨਹੀਂ। ਧਰਨੇ ਲਾਉਣ ਦਾ ਪਖੰਡ ਕਰਦੇ ਸੀਗੇ, ਲੋਕਾਂ ਨੂੰ ਗੁੰਮਰਾਹ ਕਰਦੇ ਸੀ। ਜੇ ਸੱਚੀ ਮੁੱਚੀ ਧਰਨੇ ਵਾਲੇ ਹੁੰਦੇ ਤਾਂ ਫਿਰ ਇਹ ਹੁਣ ਵੀ ਧਰਨੇ ਲਾਉਂਦੇ।
ਹੋਰ ਸਿਰਫ ਪਖੰਡ ਕਰਦੇ ਆ। ਜਦੋਂ ਕੇਜਰੀਵਾਲ ਨੂੰ ਫੜ ਲੈਂਦੇ ਆ, ਉਦੋਂ ਜਾ ਕੇ ਉਹੋ ਜਿਹੇ ਧਰਨਾ ਲਾ ਲੈਂਦੇ ਆ ਦਿੱਲੀ ਦੇ ਵਿੱਚ। ਜੇ ਇੱਥੇ ਲੋਕ ਧਰਨਾ ਲਾਉਂਦੇ ਆ ਤਾਂ ਇਹਨਾਂ ਨੂੰ ਬੜੀ ਮੁਸ਼ਕਲ ਆਉਂਦੀ ਆ। ਉਦੋਂ ਲੋਕਾਂ ਨੂੰ ਕਹਿੰਦੇ ਆ ਵੀ ਇਹਨਾਂ ਦੇ ਖਿਲਾਫ ਉੱਠੋ ਤੁਸੀਂ। ਉਦੋਂ ਕਹਿੰਦੇ ਹੁੰਦੇ ਸੀ ਧਰਨਾ ਲਾਉਣ ਦੀ ਲੋੜ ਹੀ ਨਹੀਂ ਪਿਆ ਕਰੂਗੀ, ਤੇ ਹੁਣ ਆਏ ਰੋਜ਼ ਚੁੰਨੀਆਂ ਰੁਲਦੀਆਂ, ਪੱਗਾਂ ਰੁਲਦੀਆਂ ਭਗਵੰਤ ਮਾਨ ਦੀ ਕੋਠੀ ਦੇ ਮੂਹਰੇ। ਉਦੋਂ ਕਹਿੰਦਾ ਹੁੰਦਾ ਸੀਗਾ ਵੀ ਬਾਦਲ ਦੀ ਕੋਠੀ ਦੇ ਮੂਹਰੇ ਵਾੜ ਗੱਡੀ ਹੋਈ ਆ, ਕੈਪਟਨ ਦੀ ਕੋਠੀ ਦੇ ਮੂਹਰੇ ਵਾੜ ਗੱਡੀ ਹੋਈ ਆ, ਤੇ ਹੁਣ ਇਹ ਆਪ ਬਾਦਲ ਤੇ ਕੈਪਟਨ ਤੋਂ ਵੀ ਗਾਂਹ ਜਾ ਰਿਹਾ। ਇਹਨੇ ਤਾਂ ਚੌ ਪਿੰਡ ਦੇ ਵਿੱਚ ਟੀਚਰਾਂ ਦੇ ਉੱਤੇ ਜ਼ਬਰ ਢਾਇਆ, ਤੇਰਾਂ ਮਹੀਨਿਆਂ ਦੀ ਬੱਚੀ ਨੂੰ ਜੇਲ੍ਹ ਭਜਵਾਤਾ ਮਾਂ ਦੇ ਸ਼ੇਰ ਨੇ। ਤੇਰਾਂ ਮਹੀਨਿਆਂ ਦੀ ਬੱਚੀ ਤੋਂ ਡਰ ਲੱਗਣ ਲੱਗ ਗਿਆ ਭਗਵੰਤ ਮਾਨ ਸਾਹਿਬ ਨੂੰ ਤਾਂ। ਇਸ ਕਰਕੇ ਇਹ ਲੋਕਾਂ ਦੀ ਪਾਰਟੀ ਨਹੀਂ ਸੀਗੀ ਪਹਿਲਾਂ ਵੀ। ਅਸੀਂ ਤਾਂ ਜਦੋਂ ਇਹ ਆਏ ਆ ਉਦੋਂ ਵੀ ਕਹਿੰਦੇ ਰਹੇ ਆ ਇਹ ਜੋਕਾਂ ਦੀ ਪਾਰਟੀ ਆ, ਹੁਣ ਵੀ ਜੋਕਾਂ ਦੀ ਸੇਵਾ 'ਚ ਹੀ ਲੱਗੀ।
ਹਰਾ ਪੈਨ ਦੀ ਗੱਲ ਬੜੀ ਹੋਈ, ਹਰਾ ਪੈਨ ਕਹਿੰਦੇ ਗਰੀਬ ਵਾਸਤੇ, ਗਰੀਬਾਂ ਵਾਸਤੇ, ਮਜ਼ਦੂਰਾਂ ਵਾਸਤੇ ਚੱਲੂਗਾ, ਲੇਕਿਨ ਇਹ ਹਰਾ ਪੈਨ ਕੀ ਖਾਸ ਲੋਕਾਂ ਵਾਸਤੇ ਚੱਲਿਆ?
ਇਹਦਾ ਜਵਾਬ ਇਹ ਸਾਥੀ ਦੇਣਗੇ ਪ੍ਰਕਾਸ਼ ਆਨੰਦਗੜ੍ਹ ਜੀ, ਸਾਡੀ ਜਥੇਬੰਦੀ।
ਮੈਂ ਪ੍ਰਕਾਸ਼ ਸਿੰਘ, ਦਿਹਾਤੀ ਮਜ਼ਦੂਰ ਸਭਾ ਪੰਜਾਬ ਦੇ ਆਗੂ। ਅਸੀਂ ਵੇਖੋ, ਅੱਜ ਜਿਹੜਾ ਤੁਸੀਂ ਹਰਾ ਪੈਨ ਵਾਲੀ ਗੱਲ ਕਰਦੇ ਆ, ਉਹ ਵੀ ਫਲੱਪ ਨਿਕਲਿਆ ਇਹਨਾਂ ਦਾ, ਕਿਉਂਕਿ ਹਰਾ ਪੈਨ ਕੋਈ ਥੋੜ੍ਹੇ ਬਹੁਤੇ ਬੰਦਿਆਂ ਨੂੰ ਜਿਹੜਾ ਮਤਲਬ ਕੋਈ ਦੇਤੀਆਂ ਹੋਣੀਆਂ ਨੌਕਰੀਆਂ ਕਿਤੇ, ਪਰ ਗੱਲ ਅੱਜ ਇਹ ਆ ਵੀ ਹਰਾ ਪੈਨ ਲੋਕਾਂ ਵਾਸਤੇ ਨਹੀਂ ਚੱਲ ਰਿਹਾ। ਨੌਕਰੀਆਂ ਸਾਡੇ ਲੋਕ ਡਿਗਰੀਆਂ ਕਰਕੇ ਅੱਜ ਝੋਨਾ ਲਾ ਰਹੇ ਆ, ਅੱਜ ਕੋਈ ਦਿਹਾੜੀ ਕਰ ਰਹੇ ਆ, ਉਹਨਾਂ ਨੂੰ ਕੋਈ ਰੁਜ਼ਗਾਰ ਹੀ ਨਹੀਂ ਮਿਲ ਰਿਹਾ। ਇਸ ਕਰਕੇ ਉਹਨਾਂ ਨੂੰ ਕੋਈ ਨੌਕਰੀਆਂ ਨਹੀਂ ਮਿਲ ਰਹੀਆਂ। ਅਗਲੀ ਗੱਲ ਕਿ ਜਿਹੜਾ ਅਸੀਂ ਅੱਜ ਦਾ ਧਰਨਾ ਲਾਇਆ, ਅੱਜ ਪੰਜ ਮੰਤਰੀਆਂ ਦੇ ਖਿਲਾਫ ਲਾਇਆ, ਪੰਜਾਬ ਦੇ ਪੰਜ ਮੰਤਰੀਆਂ ਦੇ ਘਿਰਾਓ ਕਰਨੇ ਅਸੀਂ ਅੱਜ। ਇਸ ਕਰਕੇ ਕਰਨੇ ਆ ਕਿਉਂਕਿ ਪਿਛਲੇ ਸਮੇਂ 'ਚ ਮਜ਼ਦੂਰਾਂ ਜਥੇਬੰਦੀਆਂ ਦੇ ਨਾਲ ਬਾਈ 'ਚ ਮੀਟਿੰਗ ਹੋਈ ਸੀ ਸਾਡੀ, ਉਹਦੇ 'ਚ ਸਾਡੀਆਂ ਕੁਝ ਗੱਲਾਂ ਮੰਨੀਆਂ ਗਈਆਂ ਸੀਗੀਆਂ। ਉਹ ਗੱਲਾਂ ਜਿਹੜੀਆਂ ਲਾਗੂ ਨਹੀਂ ਕੀਤੀਆਂ ਇਹਨਾਂ ਨੇ। ਸਿਰਫ ਕੱਲਾ ਨਰਮਾ ਜਿਹੜਾ ਗੁਲਾਬੀ ਸੁੰਡੀ ਨਾਲ ਮਰ ਗਿਆ ਸੀ, ਉਹਦੇ ਪੈਸੇ ਦਿੱਤੇ ਆ। ਬਾਕੀ ਨਾ ਪੱਚੀ ਸੌ ਰੁਪਈਆ ਕਿਹਾ ਸੀ ਇਹਨਾਂ ਨੇ ਕਿ ਲੋਹੜੀ ਵੇਲੇ ਸ਼ੁਰੂ ਕਰ ਦਿਆਂਗੇ, ਨਾ ਲੋਹੜੀ ਵੇਲੇ ਉਹ ਪੱਚੀ ਸੌ ਸ਼ੁਰੂ ਕੀਤਾ ਗਿਆ। ਨਾ ਸਾਡੇ ਘਰਾਂ ਦੀਆਂ ਜਿਹੜੀਆਂ ਰਜਿਸਟਰੀਆਂ ਕਰਨੀਆਂ ਸੀ, ਸਾਨੂੰ ਘਰਾਂ ਦੇ ਮਾਲਕ ਬਣਾਉਣਾ ਸੀ, ਨਾ ਸਾਡੇ ਘਰਾਂ ਦੀਆਂ ਰਜਿਸਟਰੀਆਂ ਕੀਤੀਆਂ ਗਈਆਂ। ਨਾ ਸਾਨੂੰ ਜਿਹੜਾ ਕਾ ਰਾਸ਼ਨ ਕਾਰਡ ਦੇਣੇ ਸੀਗਾ, ਆਟਾ, ਦਾਲਾਂ ਤੇ ਹੋਰ ਸਾਰਾ ਕੁਛ, ਨਾ ਉਹ ਸ਼ੁਰੂ ਕੀਤਾ ਹਜੇ ਤੱਕ, ਤੇ ਨਾ ਰਾਸ਼ਨ ਕਾਰਡ ਨਵੇਂ ਬਣਾਏ ਆ। ਸੋ ਇਸ ਕਰਕੇ ਸਗੋਂ ਹੁਣ ਤਾਂ ਇਹ ਹੈ ਵੀ ਜਿਹੜਾ ਨਰੇਗਾ ਦਾ ਕੰਮ ਹੈ ਉਹਨੂੰ ਬੰਦ ਕਰਨ ਤੇ ਤੁਲੇ ਹੋਏ ਆ। ਜਿਹੜਾ ਨਰੇਗਾ ਦਾ ਕੰਮ ਮਿਲਦਾ ਸੀ ਮਜ਼ਦੂਰਾਂ ਨੂੰ ਖਾਸ ਕਰਕੇ ਪਿੰਡਾਂ 'ਚ, ਜੇ ਅੱਜ ਉਹਨਾਂ ਦਾ ਖੇਤੀ 'ਚੋਂ ਕੰਮ ਖਤਮ ਹੋ ਗਿਆ, ਹੋਰ ਕੋਈ ਕੰਮ ਨਹੀਂ ਰਿਹਾ ਉਹਨਾਂ ਕੋਲੇ। ਇਸ ਕਰਕੇ ਅਸੀਂ ਨਰੇਗਾ ਦਾ ਕੰਮ ਦਿੱਲੀ ਤੋਂ ਡਾਂਗਾਂ ਖਾ ਕੇ ਸੱਤ ਦਿਨ ਪੁਲਿਸ ਦੀਆਂ ਜੇਲ੍ਹਾਂ 'ਚ ਰਹਿ ਕੇ ਲੈ ਕੇ ਆਏ ਸੀ ਅੱਜ ਤੋਂ ਵੀਹ ਸਾਲ ਪਹਿਲਾਂ, ਉਹਨੂੰ ਬੰਦ ਕੀਤਾ ਜਾ ਰਿਹਾ। ਕੱਚੇ ਰਾਹਾਂ ਦਾ ਕੰਮ ਬੰਦ ਕਰਤਾ, ਕੱਸੀਆਂ ਸੂਇਆਂ ਦਾ ਕੰਮ ਬੰਦ ਕਰਤਾ, ਬਜਟ ਬੜਾ ਪੱਚੀ ਕਰੋੜ ਰੁਪਈਆ ਬਜਟ ਘਟਾਤਾ ਸਾਡਾ। ਇਸ ਤਰ੍ਹਾਂ ਜਿਹੜਾ ਹੁਣ ਇਹ ਬੀਮੇ ਕਰ ਰਹੇ ਆ ਔਰਤਾਂ ਦੇ ਜਾਂ ਨਰੇਗਾ 'ਚ ਕੰਮ ਕਰਨ ਵਾਲਿਆਂ ਦੇ, ਜਿਨ੍ਹਾਂ ਦੇ ਬੀਮੇ ਨਹੀਂ ਹੁੰਦੇ, ਸੱਠ ਸਾਲ ਤੋਂ ਉੱਪਰ ਆ ਜਿਹੜੇ, ਉਹਨਾਂ ਨੂੰ ਨਰੇਗਾ 'ਚ ਕੰਮ ਨਹੀਂ ਦੇਣਾ ਆਦੇ ਅਸੀਂ। ਸੋ ਇਸ ਕਿਸਮ ਦੇ ਨਾਲ ਨਰੇਗਾ ਦਾ ਜਿਹੜਾ ਕੰਮ ਬੰਦ ਕਰ ਰਿਹਾ, ਤੇ ਜੇ ਨਰੇਗਾ ਦਾ ਕੰਮ ਬੰਦ ਹੋ ਗਿਆ ਤਾਂ ਲੋਕ ਭੁੱਖੇ ਮਰਨਗੇ, ਹੋਰ ਉਹਨਾਂ ਕੋਲ ਕੋਈ ਕੰਮ ਨਹੀਂ, ਤਾਂ ਲੋਕ ਫਿਰ ਇਹਨਾਂ ਦੇ ਗਲ ਪੈਣਗੇ। ਇਹਨਾਂ ਨੂੰ ਘੇਰਾਂਗੇ, ਇਹਨਾਂ ਦੇ ਭਾਵੇਂ ਜਿੱਥੇ ਮਰਜ਼ੀ ਬੈਠੇ ਹੋਣ ਘੇਰਾਂਗੇ, ਡਾਂਗਾਂ ਲੈ ਕੇ ਜੋ ਮਰਜ਼ੀ ਕਰਨਾ ਪਵੇ, ਫਿਰ ਭੁੱਖੇ ਮਰਨ ਨਾਲੋਂ ਅਸੀਂ ਮੈਦਾਨ 'ਚ ਲੜ ਕੇ ਮਰਾਂਗੇ। ਸੋ ਆਉਣ ਵਾਲੇ ਸਮੇਂ 'ਚ ਇਹ ਫੈਸਲਾ ਕੀਤਾ ਜੀ।
ਧੰਨਵਾਦ।
ਤਾਂ ਲਗਾਤਾਰ ਮਲੋਟ ਦੀ ਦਾਣਾ ਮੰਡੀ ਦੇ ਵਿੱਚ ਅੱਜ ਵੱਡੇ ਜਿਹੜੇ ਨੇ ਮਜ਼ਦੂਰ ਅਤੇ ਕਿਸਾਨ ਆਗੂ ਨੇ ਜਿਹੜੇ ਇਕੱਠੇ ਹੋਏ ਨੇ। ਤਾਂ ਹੁਣ ਕੀ ਲੱਗੇਗਾ ਕਿ ਆਉਣ ਵਾਲੇ ਸਰਕਾਰ ਦੇ ਹਾਲਾਤ ਕਿੱਦਾਂ ਦੇਖੀ ਜਾਣ? ਤਾਂ ਜੇ ਕਿਸਾਨਾਂ ਦੇ ਮੁਤਾਬਕ ਦੇਖੀਏ ਤਾਂ ਕਿਤੇ ਨਾ ਕਿਤੇ ਇੱਕ ਸਰਕਾਰਾਂ ਦੇ ਹਾਲਾਤ ਨੇ, ਜਿਹੜੇ ਮੌਜੂਦਾ ਸਰਕਾਰ ਦੇ ਹਾਲਾਤ ਨੇ, ਉਹ ਨਾਜ਼ੁਕ ਲੱਗਦੇ ਨੇ, ਕਿਉਂਕਿ ਜਿਸ ਹਿਸਾਬ ਦੇ ਨਾਲ ਕਿਸਾਨ, ਮਜ਼ਦੂਰ ਅਤੇ ਹਰ ਵਰਗ ਹੈ ਜਿਹੜਾ ਕਿਤੇ ਨਾ ਕਿਤੇ ਦੁਖੀ ਨਜ਼ਰ ਆ ਰਿਹਾ। Punjab Haryana live ਤੋਂ ਜਤਿਨ, ਮਲੋਟ।